Janta di awaz channel ਦੇਖਦੇ ਸਾਰੇ ਦੋਸਤਾਂ ਦਾ ਸਵਾਗਤ ਹੈ। ਇਸ ਵਕਤ ਅਸੀਂ ਖੜੇ ਆ ਪਿੰਡ ਵਿਧਾਤਿਆ ਜੈ ਦੁਰਗਾ ਕੰਨਿਆ ਮੰਦਿਰ ਦੇ ਗੇਟ ਦੇ ਬਿਲਕੁਲ ਅੱਗੇ। ਅਸੀਂ ਤੁਹਾਨੂੰ ਇਸ ਮੰਦਿਰ ਦੀਆਂ ਤਸਵੀਰਾਂ ਦਿਖਾਵਾਂਗੇ ਔਰ ਤੁਹਾਨੂੰ ਅੱਜ ਇਸ ਵੀਡੀਓ ਨੂੰ ਖਾਸ ਵ- ਦਿਖਾਉਣ ਦੀ ਖਾਸ ਵਜ੍ਹਾ ਕੀ ਹੈ, ਤੁਹਾਨੂੰ ਉਹ ਵੀ ਦੱਸਾਂਗੇ ਕਿ ਅੱਠ ਮਾਰਚ ਨੂੰ ਇਸ ਮੰਦਿਰ ਦੇ ਵਿੱਚ ਸ਼ਿਵ ਪਰਿਵਾਰ ਦੀ ਜਿਹੜੀਆਂ ਮੂਰਤੀਆਂ ਉਹਨਾਂ ਸਥਾਪਨ ਕੀਤਾ ਜਾਵੇਗਾ। ਇਸ ਮੰਦਿਰ ਦੇ ਵਿੱਚ ਸਾਡੇ ਨਾਲ ਸ਼ਰਧਾਲੂ ਸੇਵਾਦਾਰ ਮੌਜੂਦ ਨੇ। ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਉਹਨਾਂ ਦਾ ਅੱਠ ਮਾਰਚ ਅੱਠ ਮਾਰਚ ਦੇ ਲਈ ਕੀ ਕਹਿਣਾ ਗਾ, ਕਿ ਉਹਨਾਂ ਨੇ ਜਿਹੜੇ ਸ਼ਿਵ ਪਰਿਵਾਰ ਦੀਆਂ ਜਿਹੜੀ ਮੂਰਤੀ ਸਥਾਪਨ ਕੀਤੀ ਜਾਵੇਗੀ, ਉਹਨਾਂ ਵੱਲੋਂ ਲੋਕਾਂ ਲਈ ਇੱਕ ਸ- ਖੁੱਲ੍ਹਾ ਸੱਦਾ ਪੱਤਰ ਹੈ ਕਿ ਅੱਠ ਮਾਰਚ ਨੂੰ ਵੱਧ ਚੜ੍ਹ ਕੇ ਲੋਕ ਇਸ ਜਿਹੜੀ ਉੱਥੇ ਮੂਰਤੀ ਸਥਾਪਨ ਕੀਤੀ ਜਾਣੀ ਹੈ ਉਸ ਦਾ ਲਾਹਾ ਲੈ ਸਕਦੇ ਨੇਗੇ। ਤਾਂ ਇਹਨਾਂ ਦਾ ਇਹੀ ਕਹਿਣਾ ਗਾ ਕਿ ਅੱਠ ਮਾਰਚ ਨੂੰ ਵੱਧ ਚੜ੍ਹ ਕੇ ਲੋਕ ਇਹ ਸੰਗਤਾਂ ਆ ਕੇ ਦਰਸ਼ਨ ਦੇਣ। ਤਾਂ ਪੂਰੀ ਅਗਲੀ ਗੱਲ ਕੀ ਹੈ, ਤੁਹਾਨੂੰ ਪੂਰੀਆਂ ਜਿਹੜੀ ਗੱਲਬਾਤ ਆ, ਅੰਦਰ ਜਿਹੜੇ ਸਾਡੇ ਨਾਲ ਬੈਠੇ ਨੇ ਸ਼ਰਧਾਲੂ ਬੈਠੇ, ਅਸੀਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਅਸੀਂ ਤੁਹਾਨੂੰ ਤਸਵੀਰਾਂ ਦਿਖਾਵਾਂਗੇ ਇਸ ਦੁਰਗਾ ਮੰਦਿਰ ਦੀਆਂ ਤੇ ਤੁਹਾਨੂੰ ਦਰਸ਼ਨ ਕਰਵਾਵਾਂਗੇ ਇੱਥੋਂ ਦੀਆਂ ਮੂਰਤੀਆਂ ਸਥਾਪਨ ਕੀਤੀਆਂ ਹੋਈਆਂ ਔਰ ਜਿਹੜੀਆਂ ਮੂਰਤੀਆਂ ਸਥਾਪਨ ਕਰਨੀਆਂ ਤੁਹਾਨੂੰ ਅਸੀਂ ਉਹਨਾਂ ਦੇ ਦਰਸ਼ਨ ਦਿਖਾਵਾਂਗੇ। ਤੁਸੀਂ ਸਾਡੇ ਨਾਲ ਜੁੜਿਓ ਉਹ ਸਾਰੀਆਂ ਤਸਵੀਰਾਂ ਦੇਖਣ ਦੇ ਲਈ ਸੀ। ਹਾਂਜੀ, ਸਾਡੇ ਨਾਲ ਇਸ ਵਕਤ ਮੌਜੂਦ ਨੇ ਪਿੰਡ ਵਿਧਾਤਿਆ ਦੇ ਸਮੂਹ ਨਗਰ ਨਿਵਾਸੀ ਸੇਵਾਦਾਰ। ਗੱਲਬਾਤ ਕਰਦੇ ਹਾਂ ਕਿ ਅੱਠ ਮਾਰਚ ਨੂੰ ਹੋਣ ਵਾਲਾ ਜਿਹੜਾ ਰਾਤਰੀ ਜਿਹੜਾ ਪ੍ਰੋਗਰਾਮ ਆ, ਉਹਦੇ ਲਈ ਇਹਨਾਂ ਦਾ ਕੀ ਕਹਿਣਾ ਗਾ। ਹਾਂਜੀ ਸਰ, ਕੀ ਕਹਿਣਾ ਚਾਹੋਗੇ?
ਕੰਨਿਆ ਦੁਰਗਾ ਮੰਦਿਰ ਪਿੰਡ ਵਿਧਾਤਿਆਂ ਦੇ ਵਿੱਚ ਅੱਠ ਤਰੀਕ ਨੂੰ ਜੀ ਬਹੁਤ ਹੀ ਉਤਸ਼ਾਹ ਦੇ ਨਾਲ ਸ਼ਿਵ ਪਰਿਵਾਰ ਦੀਆਂ ਮੂਰਤੀਆਂ ਸਥਾਪਨ ਕਰੀਆਂ ਜਾਣਗੀਆਂ ਜੀ। ਸਾਡਾ ਕੰਨਿਆ ਦੁਰਗਾ ਮੰਦਿਰ ਤੇ ਪਿੰਡ ਵਾਸੀਆਂ ਵੱਲੋਂ ਨੇੜੇ ਨੇੜੇ ਦੇ ਪਿੰਡਾਂ ਨੂੰ ਤੇ ਨਗਰ ਨੂੰ ਖੁੱਲ੍ਹਾ ਸੱਦਾ ਜੀ, ਜੋ ਅੱਠ ਤਰੀਕ ਨੂੰ ਆ ਕੇ ਸ਼ਿਵ ਪਰਿਵਾਰ ਦੀ ਮੂਰਤੀ ਸਥਾਪਨ ਹੋਣੀ ਆ, ਉਹਨਾਂ ਦੇ ਦਰਸ਼ਨ ਕਰਨ ਤੇ ਆਪਣੇ ਆ ਕੇ ਜੋ ਵੀ ਕਰਮਾਂ ਦੇ ਫਲ ਆ ਉਹ ਪਾਉਣ ਆ ਕੇ। ਤੇ ਇੱਕ ਇਹ ਖਾਸੀਅਤ ਆ ਸਾਡੇ ਇੱਥੇ ਕੰਨਿਆ ਦੁਰਗਾ ਮੰਦਿਰ ਦੇ ਵਿੱਚ ਵੀ ਇਹਨਾਂ ਦਾ ਕੋਈ ਵੀ ਕਿਸੇ ਪਾਰਟੀ ਬਾਜੀ ਜਾਂ ਕੋਈ ਨਗਰ ਦੇ ਨਾਲ ਕੋਈ ਇਹੋ ਜਿਹਾ ਨਹੀਂ ਵੀ ਕੋਈ ਡਿਫੈਕਟ ਹੋਵੇ, ਸਾਰੇ ਨਗਰ ਦੇ ਨਾਲ ਪਿਆਰ ਆ ਤੇ ਨਾ ਹੀ ਕਿਸੇ ਪਾਰਟੀ ਬਾਜੀ ਦੇ ਵਿੱਚ ਇਹ ਅੱਜ ਤੱਕ ਆਏ ਆ ਤੇ ਨਾ ਹੀ ਇਹਨਾਂ ਨੂੰ ਕੋਈ ਪਾਰਟੀ ਬਾਜੀ ਤੱਕ ਮਤਲਬ ਆ। ਸਿਰਫ ਇਹ ਆਪਦੇ ਮੰਦਿਰ ਦੀ ਪੂਜਾ ਕਰਦੇ ਆ ਤੇ ਸਾਡੇ ਘੱਟੋ ਘੱਟ ਇਹਨਾਂ ਨੂੰ ਚਾਲੀ ਸਾਲ ਦੇ ਨੇੜੇ ਹੋਣ ਵਾਲਾ ਇਸ ਨਗਰ ਦੇ ਵਿੱਚ ਸਭ ਦੇ ਨਾਲ ਹੀ ਇੱਕ ਮਿੱਠ ਹੋ ਕੇ ਰਹਿੰਦੇ ਆ ਤੇ ਸਭ ਨੂੰ ਇਹ ਇੱਕ ਨਿਗਾਹ ਦੇ ਨਾਲ ਹੀ ਦੇਖਦੇ ਆ। ਦੂਜੇ ਨੰਬਰ 'ਤੇ ਜੋ ਵੀ ਇਸ ਮੰਦਿਰ ਦੇ ਵਿੱਚ ਆਉਂਦਾ, ਆਪਦੀ ਮਨੋਕਾਮਨਾ ਲੈ ਕੇ ਸਭ ਦੀਆਂ ਪੂਰਨ ਹੁੰਦੀਆਂ ਤੇ ਸਰਧਾ ਭਾਵਨਾ ਦੇ ਨਾਲ ਆਉਂਦਾ, ਇੱਥੋਂ ਖੁਸ਼ ਹੋ ਕੇ ਹੀ ਜਾਂਦਾ। ਦੁਖੀਆਂ ਦੇ ਦੁੱਖ ਕੱਟੇ ਜਾਂਦੇ ਆ ਜੀ, ਪੁੱਤਾਂ ਵਾਲਿਆਂ ਨੂੰ ਪੁੱਤ ਮਿਲਦੇ ਆ ਹਰੇਕ ਚੀਜ਼ ਦਾ ਇੱਥੇ ਆ ਕੇ ਫਲ ਮਿਲਦਾ ਹੀ ਮਿਲਦਾ ਜੀ।
ਗੱਲ ਕਰਦੇ ਹਾਂ ਆਪਾਂ ਨੀਤ ਦੀ, ਹੈ ਨਾ? ਜੇ ਸਾਫ਼ ਸਾਫ਼ ਨੀਅਤ ਦੇ ਨਾਲ ਆਉਂਦਾ, ਜਿਵੇਂ ਕਹਿੰਦੇ ਨੀਤ ਬਿਨਾਂ ਨਾ ਕਦੇ ਮੁਰਾਦਾਂ ਮਿਲੀਆਂ ਮਿਲਣਗੀਆਂ, ਜੇਕਰ ਸਾਫ਼ ਨੀਅਤ ਦੇ ਨਾਲ ਆਉਂਦਾ ਤਾਂ ਉਹਨਾਂ ਦੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ।
ਹਾਂਜੀ। ਹਾਂਜੀ। ਹਾਂਜੀ, ਜੋ ਵੀ ਇੱਥੇ ਆਪਦੇ ਸੱਚੇ ਮਨ ਦੇ ਨਾਲ ਆਉਂਦਾ, ਉਹ ਤਾਂ ਜੀ ਦੇਖੋ ਮੁਰਾਦਾਂ ਤਾਂ ਮਨ ਦੇ ਨਾਲ ਆ। ਜੇ ਸਾਫ਼ ਮਨ ਦੇ ਨਾਲ ਆਉਂਦਾ ਤਾਂ ਇੱਥੋਂ ਸਾਫ਼ ਮਨ ਦੇ ਨਾਲ ਮੁਰਾਦਾਂ ਪਾ ਕੇ ਜਾਂਦਾ। ਜੋ ਵੀ ਜਿਹੇ ਜਿਹੇ ਮਨ ਨਾਲ ਆਉਂਦਾ, ਉਹਦੇ ਉਹਦਾ ਫਲ ਮਿਲਦਾ ਹੀ ਮਿਲਦਾ ਜੀ।
ਇੱਕ ਇੱਥੇ ਇਹ ਵੀ ਗੱਲ ਸੁਣਨ ਵਿੱਚ ਆਈ ਹੈ ਕਿ ਜੋ ਅੱਜ ਦੇ ਉੱਘੇ ਗੀਤਕਾਰ ਨੇ ਮੱਖਣ ਸੈਣੇ ਵਾਲਾ, ਉਹਨਾਂ ਦੀ ਜ਼ਿੰਦਗੀ ਦੀ ਸ਼ੁਰੂਆਤ, ਗੀਤਕਾਰੀ ਦੀ ਸ਼ੁਰੂਆਤ ਇਸ ਮੰਦਿਰ ਤੋਂ ਹੋਈ ਸੀ।
ਹਾਂਜੀ, ਹਾਂਜੀ, ਇੱਥੋਂ ਵੀ ਹੋਈ ਸੀ ਅਤੇ ਆਪਾਂ ਜਿਹੜਾ ਪੱਖੋ ਕੈਂਚੀਆਂ ਸੋਹਣੇ ਵਾਲਾ ਭੱਠਾ ਵੱਜਦਾ ਹੁੰਦਾ ਸੀ, ਉਹਨਾਂ ਦਾ ਵੀ ਬਹੁਤ ਵੱਡਾ ਸਹਿਯੋਗ ਸੀਗਾ ਜੀ। ਉਹ ਵੀ ਇੱਥੇ ਸੇਠ ਆਉਂਦੇ ਰਹੇ। ਹੋਰ ਗੀਤਕਾਰ ਮੱਖਣ ਸਹਿਣਾ ਅਤੇ ਹੋਰ ਵੀ ਜਿਹੜੇ ਨਾਮੀ ਕਲਾਕਾਰ ਆ, ਉਹ ਸਭ ਤੋਂ ਪਹਿਲਾਂ ਇੱਥੇ ਹਾਜ਼ਰੀ ਲਵਾ ਕੇ ਗਏ, ਫੇਰ ਉਦੋਂ ਗਾਹਾਂ ਆਪਦਾ ਕੰਮ ਉਹਨਾਂ ਨੇ ਚਲਾਇਆ ਜੀ।
ਫਿਰ ਉਸ ਤੋਂ ਬਾਅਦ ਜਿਹੜੀਆਂ ਉਹਨਾਂ ਦੀਆਂ ਕਾਮਯਾਬੀਆਂ ਹੋਈਆਂ ਨੇ ਜਾਂ ਚੜ੍ਹਤਾਂ ਚੜ੍ਹਾਈਆਂ ਹੋਈਆਂ ਨੇ, ਉਸ ਤੋਂ ਬਾਅਦ ਹੋਈਆਂ।
ਹਾਂਜੀ, ਇਹ ਸਾਵਣ ਦੇ ਵਿੱਚ ਜਦੋਂ ਸਾਉਣ ਦਾ ਮਹੀਨਾ ਆਉਂਦਾ ਜੀ, ਉਦੋਂ ਸੱਤੇ ਵਾਲੇ ਦਿਨ ਸਾਲ ਬਾਅਦ ਜਗਰਾਤਾ ਹੁੰਦਾ ਜੀ ਇੱਥੇ। ਦਿਨੇ ਇੱਥੇ ਲੰਗਰ ਚੱਲਦੇ ਆ ਜੀ ਅਤੇ ਜੋ ਲੋਕਾਂ ਦੀਆਂ ਸੁੱਖਾਂ ਸੁੱਖੀਆਂ ਹੁੰਦੀਆਂ ਪੂਰੀਆਂ ਹੁੰਦੀਆਂ। ਸਾਡੇ ਇੱਥੇ ਸਹਿਣੇ ਵਾਲਾ ਅੱਡਾ ਵੱਜਦਾ ਅਤੇ ਜਵਾਲਾ ਜੀ ਤੋਂ ਜੋਤ ਲਿਆਉਂਦੇ ਆ, ਉੱਥੋਂ ਜੋਤ ਦੇ ਮੂਹਰੇ ਜੋ ਵੀ ਆਪੋ ਆਪਣੀਆਂ ਸੁੱਖ ਸੁੱਖੀ ਹੁੰਦੀ ਆ, ਜੜੌਤ ਕਰਦੇ ਆ ਲੋਕ, ਉਹ ਇੱਥੇ ਮੰਦਰ ਤੱਕ ਆਉਂਦੇ ਆ। ਉਦੋਂ ਬਾਅਦ ਦੇ ਵਿੱਚ ਰਾਤ ਨੂੰ ਇੱਥੇ ਬਹੁਤ ਭਾਰੀ ਮੇਲਾ ਲੱਗਦਾ ਅਤੇ ਲੋਕ ਕਲਾਕਾਰ ਵੀ ਆਉਂਦੇ ਆ। ਹੋਰ ਵੀ ਜਿੰਨੀ ਵੀ ਕੋਈ ਭਜਨ ਮੰਡਲੀਆਂ ਅੱਜ ਕੱਲ੍ਹ ਜਗਰਾਤੇ ਵਾਲੀਆਂ, ਉਹ ਕੁੱਲ ਭਜਨ ਮੰਡਲੀ ਇੱਥੇ ਹਾਜ਼ਰੀ ਲਵਾ ਕੇ ਜਾਂਦੀ ਜਾਂਦੀ ਹੈ ਜੀ।
ਕਹਿਣ ਦਾ ਭਾਵ ਛੋਟੇ ਵੱਡੇ ਕਲਾਕਾਰ ਨੂੰ ਸਭ ਨੂੰ ਮੌਕਾ ਮਿਲਦਾ।
ਹਾਂਜੀ, ਸਭ ਇੱਕ ਦਾ ਹੀ, ਐ ਨਹੀਂ ਕਿਸੇ ਨੂੰ ਕਹੇ ਵੀ ਕੋਈ ਤਕੜਾ ਉਹਨੂੰ ਵੱਧ ਟਾਈਮ ਮਿਲ ਗਿਆ, ਕੋਈ ਮਾੜਾ ਉਹਨੂੰ ਨਹੀਂ, ਇਹ ਗੱਲ ਉੱਥੇ ਕੋਈ ਨਹੀਂ ਜੀ। ਸਭ ਨੂੰ ਇੱਕ ਨਿਗਾਹ ਨਾਲ ਦੇਖਿਆ ਜਾਂਦਾ, ਮਾੜੇ ਨੂੰ ਵੀ ਓਨਾ ਟਾਈਮ ਆ, ਤਕੜੇ ਨੂੰ ਵੀ ਓਨਾ ਟਾਈਮ ਆ। ਜੋ ਕੰਨਿਆ ਮਾਤਾ ਅਮਰਜੀਤ ਕੌਰ ਜੀ ਆ, ਉਹ ਬਹੁਤ ਹੀ ਨਿੱਘੇ ਸੁਭਾਅ ਦੇ ਮਾਲਕ ਆ ਜੀ। ਹਰੇਕ ਨੂੰ ਪਿਆਰ ਦੇ ਨਾਲ ਦੇਖਦੇ ਆ। ਘਬਰਾਉਣ ਵਾਲੇ ਤਾਂ ਉਹਨਾਂ ਦੇ ਕੋਈ ਚਾਂਸ ਨਹੀਂ ਵੀ ਕਿ ਕਿਸੇ ਨਾਲ ਘਬਰਾ ਕੇ ਗੱਲ ਕਰਨਗੇ।
ਹਾਂਜੀ, ਆਪਾਂ ਗੱਲ ਕਰਾਂਗੇ ਜਿਹੜੀ ਅੱਠ ਮਾਰਚ ਨੂੰ ਇਹ ਮੂਰਤੀ ਸਥਾਪਨ ਹੋਣੀ ਆ, ਉਸ ਮੂਰਤੀ ਸਥਾਪਨ ਕਰਨ ਲਈ ਕੌਣ ਆ ਰਹੇ ਨੇ?
ਅਜੇ ਸ਼ਾਸਤਰੀ ਜੀ, ਅਜੇ ਕੁਮਾਰ ਸ਼ਾਸਤਰੀ ਜੀ ਮਾਈਸਰਖਾਨੇ ਵਾਲੇ, ਉਹ ਮੂਰਤੀ ਆ ਕੇ ਸਥਾਪਨ ਕਰਨਗੇ ਜੀ। ਅਤੇ ਜੋ ਚਾਰ ਮਾਰਚ ਨੂੰ ਸ਼ਿਵ ਪੁਰਾਣ ਦਾ ਪਾਠ ਇੱਥੇ ਆਰੰਭ ਹੋ ਜਾਣਾ, ਅੱਠ ਮਾਰਚ ਨੂੰ ਉਹਨਾਂ ਦੇ ਭੋਗ ਪਾਏ ਜਾਣੇ ਜੀ। ਸਾਰੀ ਸੰਗਤ ਨੂੰ ਦੁਬਾਰਾ ਫਿਰ ਬੇਨਤੀ ਆ ਵੀ ਅੱਠ ਮਾਰਚ ਨੂੰ ਆ ਕੇ ਰੌਣਕ ਨੂੰ ਵਧਾਉਣਾ ਅਤੇ ਖੁਸ਼ੀਆਂ ਪ੍ਰਾਪਤ ਕਰਨਾ। ਇੱਕ ਅਸੀਂ ਹੋਰ ਤੁਹਾਨੂੰ ਗੱਲ ਦੱਸਣੀ ਚਾਹੁੰਦੇ ਹਾਂ ਜੀ, ਜੋ ਆਪਣੇ ਆ ਸਾਹਮਣੇ ਦੇਖ ਰਹੇ ਹੋ ਤੁਸੀਂ, ਅਤੇ ਇਸ ਜਗ੍ਹਾ ਦੇ ਉੱਤੇ ਜੋ ਆਪਣੇ ਪੁਰਾਤਨ ਸਮਿਆਂ ਦੇ ਵਿੱਚ ਪੰਜੀ ਹੁੰਦੀ ਸੀ ਪੁਰਾਣੇ ਪੈਸਿਆਂ ਦੇ ਵਿੱਚ ਜੀ, ਉਹ ਪੰਜੀ ਦੀ ਸੁੱਖ ਸੁੱਖ ਕੇ ਇੱਥੇ ਜੀ ਪੂਰੀ ਹੁੰਦੀ ਹੈ ਅਤੇ ਪੰਜਗੂਈ ਇੱਥੇ ਆ ਕੇ ਚੜ੍ਹਦੀ ਹੈ ਜੀ। ਇੱਕ ਹੋਰ ਇਸ ਮੰਦਰ ਦੀ ਖਾਸੀਅਤ ਇਹ ਹੈ ਜੀ, ਜਿਵੇਂ ਅੱਜ ਕੱਲ੍ਹ ਲੋਕੀ ਕਹਿੰਦੇ ਆ ਵੀ ਨੀਵੀਂ ਜਾਤਾਂ ਜਾਂ ਹੋਰਾਂ ਜਾਤਾਂ ਨੂੰ ਵੀ ਅੱਡ ਬਿਠਾਇਆ, ਇੱਥੇ ਸਭ ਇੱਕ ਆ ਜੀ। ਸਾਰਿਆਂ ਦੀ ਪੰਗਤ ਇਕੱਠੀ ਲੱਗਦੀ ਆ, ਸਭ ਨੂੰ ਇਕੱਠਿਆਂ ਨੂੰ ਭੋਜਨ ਛਕਾਇਆ ਜਾਂਦਾ ਜੀ, ਇਹੋ ਜਿਹਾ ਕੋਈ ਨਹੀਂ। ਅਤੇ ਇੱਕ ਅਸੀਂ ਹੋਰ ਦੁਬਾਰਾ ਸਾਰੇ ਇਲਾਕਾ ਨਿਵਾਸੀਆਂ ਨੂੰ ਅਤੇ ਪਿੰਡ ਦੇ ਬੇਨਤੀ ਕਰਨੀ ਚਾਹੁੰਦੇ ਹਾਂ ਕੰਨਿਆ ਦੁਰਗਾ ਮੰਦਰ ਮਾਤਾ ਅਮਰਜੀਤ ਕਰੀਓ ਵੀ ਅੱਠ ਤਰੀਕ ਨੂੰ ਆਪੋ ਆਪਣੇ ਕੰਮ ਧੰਦੇ ਨਿਬੇੜ ਕੇ ਇਸ ਮੰਦਰ ਦੇ ਵਿੱਚ ਆਪਦੀ ਹਾਜ਼ਰੀ ਜ਼ਰੂਰ ਲਾਉਣੀ ਅਤੇ ਸ਼ਿਵ ਪਰਿਵਾਰ ਮੂਰਤੀਆਂ ਦੇ ਦਰਸ਼ਨ ਕਰਨੇ ਅਤੇ ਆਪੋ ਆਪਣੇ ਜੋ ਵੀ ਮਨੋਕਾਮਨਾ ਪੂਰੀਆਂ ਕਰਕੇ ਇੱਥੋਂ ਜਾਣਾ।
ਇਹ ਸੀਗੇ ਸਾਡੇ ਨਾਲ ਸਮੂਹ ਨਗਰ ਨਿਵਾਸੀ, ਇਸ ਮੰਦਿਰ ਦੇ ਮੁੱਖ ਸੇਵਾਦਾਰ, ਜਿਨ੍ਹਾਂ ਨੇ ਇਸ ਹਰ ਪ੍ਰੋਗਰਾਮ ਦੇ ਵਿੱਚ, ਹਰ ਇੱਥੇ ਹੋਣ ਵਾਲੇ ਪ੍ਰੋਗਰਾਮਾਂ ਦੇ ਵਿੱਚ ਚੜ੍ਹ ਵੱਧ ਕੇ ਸੇਵਾ ਦੇ ਵਿੱਚ ਵੱਡਾ ਯੋਗਦਾਨ ਪਾਉਂਦੇ ਨੇਗੇ। ਇਹਨਾਂ ਸਾਰਿਆਂ ਦਾ ਇਹੀ ਕਹਿਣਾ ਹੈਗਾ ਕਿ ਇਸ ਮੰਦਿਰ ਦੀ ਵੱਡੀ ਖਾਸੀਅਤ ਇਹੀ ਹੈ ਕਿ ਪਾਰਟੀ ਵਾਈਜ਼ ਤੋਂ ਉੱਪਰ ਉੱਠ ਕੇ ਹਰ ਥਾਂ 'ਤੇ ਜਿਹੜਾ ਕਿਸੇ ਨਾਲ ਕੋਈ ਵਿਤਕਰਾ ਨਹੀਂ ਕੀਤਾ ਜਾਂਦਾ, ਹਰ ਨੂੰ ਇੱਥੇ ਦਰ 'ਤੇ ਆਏ ਨੂੰ ਸਤਿਕਾਰ ਮਾਣ ਸਨਮਾਨ ਮਿਲਦਾ। ਔਰ ਜਿਸ ਕਿਸੇ ਨੇ ਵੀ ਸੱਚੇ ਮਨ ਦੇ ਨਾਲ, ਸ਼ਰਧਾ ਭਾਵਨਾ ਦੇ ਨਾਲ ਇਸ ਮੰਦਿਰ 'ਤੇ ਆ ਕੇ ਸੁੱਖਣਾ ਸੁੱਖੀ ਹੈ, ਜੋ ਮੰਗਿਆ ਸੋ ਪਾਇਆ, ਜੋ ਮੁਰਾਦ ਲੈ ਕੇ ਆਇਆ ਉਹਦੀ ਮਨੋਕਾਮਨਾ ਪੂਰੀ ਹੋਈ ਆ। ਔਰ ਦੋਸਤੋ, ਤੁਹਾਨੂੰ ਮੈਂ ਦੱਸ ਦੇਣਾ ਇਹ ਬਹੁਤ ਜ਼ਰੂਰੀ ਸਮਝਦਾ ਕਿ ਜਿਵੇਂ ਅੱਜ ਮੱਖਣ ਸੈਣੇ ਵਾਲਾ, ਜਿਨ੍ਹਾਂ ਦੇ ਅਮਰ ਦਾ ਵਿਰਕ ਤੇ ਹੋਰ ਬਹੁਤ ਸਾਰੇ ਕਲਾਕਾਰਾਂ ਨੇ ਗੀਤ ਗਾਏ ਨੇ, ਉਸ ਮੱਖਣ ਸੈਣੇ ਵਾਲੇ ਦੀ ਸ਼ੁਰੂਆਤ ਵੀ ਇਸ ਮੰਦਿਰ ਤੋਂ ਹੋਈ ਆ। ਤਾਂ ਇਹਨਾਂ ਦਾ ਇਸ ਵੀਡੀਓ ਨੂੰ ਬਣਾਉਣ ਦਾ ਜਿਹੜਾ ਖਾਸ ਮਕਸਦ ਆ, ਉਹ ਵੀ ਤੁਹਾਨੂੰ ਅਸੀਂ ਦੁਬਾਰਾ ਫੇਰ ਰਿਪੀਟ ਕਰਦੇ, ਤੁਹਾਨੂੰ ਦੁਬਾਰਾ ਫੇਰ ਦੱਸ ਦਈਏ ਕਿ ਅੱਠ ਮਾਰਚ ਵਾਲੇ ਦਿਨ ਸਹਿ ਪਰਿਵਾਰ ਦੀਆਂ ਇੱਥੇ ਮੂਰਤੀਆਂ ਸਥਾਪਨ ਕੀਤੀਆਂ ਜਾਣੀਆਂ ਨੇ। ਨੇੜੇ ਦੇ ਜਿੰਨੇ ਵੀ, ਜਿੱਥੋਂ ਤੱਕ ਵੀ ਇਹ ਸਾਡੀ ਵੀਡੀਓ ਸੁਣਦੀ ਆ, ਨੇੜੇ ਦੂਰ ਦੇ ਜਿੱਥੋਂ ਤੱਕ ਵੀ ਵੀਡੀਓ ਨੂੰ ਸੁਣਦੇ ਨੇ, ਉਹਨਾਂ ਸਾਰਿਆਂ ਲਈ ਖੁੱਲ੍ਹਾ ਸੱਦਾ ਗਾ ਕਿ ਉਹ ਅੱਠ ਮਾਰਚ ਨੂੰ ਸਿਵ ਪਰਿਵਾਰ ਦੀ ਮੂਰਤੀ ਸਥਾਪਨ ਹੋਣ ਸਮੇਂ ਉਸ ਘੜੀ ਦਾ ਲਾਹਾ ਲੈਣ, ਆਪਣਾ ਅਸ਼ੀਰਵਾਦ ਪ੍ਰਾਪਤ ਕਰਨ। ਇਹਨਾਂ ਸਾਰਿਆਂ ਦਾ ਇਹੀ ਕਹਿਣਾ ਗਾ, ਜਿਵੇਂ ਤੁਹਾਨੂੰ ਅਸੀਂ ਪਿੰਡ ਵਿਧਾਤਿਆਂ ਦੀ ਇਸ ਵੀਡੀਓ ਨੂੰ ਦਿਖਾਇਆ, ਇਸੇ ਤਰ੍ਹਾਂ ਤੁਹਾਡੇ ਸਾਹਮਣੇ ਹੋਰ ਵੀ ਇਸੇ ਤਰ੍ਹਾਂ ਦੀਆਂ ਨਵੀਆਂ ਨਵੀਆਂ ਵੀਡੀਓ ਲੈ ਕੇ ਫਿਰ ਹਾਜ਼ਰ ਹੋਵਾਂਗੇ। ਸਾਡੀ ਹਰ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ, ਲਾਈਕ ਕਰਨਾ, ਕਮੈਂਟ ਕਰਨਾ। ਇਸੇ ਤਰ੍ਹਾਂ ਦੀ ਵੀਡੀਓ ਲੈ ਕੇ ਫਿਰ ਹਾਜ਼ਰ ਹੋਵਾਂਗੇ। ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ ਜੀ।